ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਪੀਰ ਹੈਦਰ ਸ਼ੇਖ ਜੀ ਮਰੇਲਕੋਟਲੇ ਵਾਲੇ, ਉਹਨਾਂ ਦਾ ਇੱਕ ਮੰਤਰ, ਇੱਕ ਪਵਿੱਤਰ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਇਸ ਮੰਤਰ ਦਾ ਜਾਪ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੀ ਹਰ ਪਰੇਸ਼ਾਨੀ ਜਾਂ ਘਰ ਵਿੱਚ ਕੋਈ ਦੁੱਖ ਕਲੇਸ਼ ਕਿਸੇ ਤਰ੍ਹਾਂ ਦਾ ਸਾਇਆ ਹੋਵੇ, ਇਹ ਮੰਤਰ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦੇਵੇਗਾ। ਸੋ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸਮਝ ਕੇ ਹੀ ਇਸ ਮੰਤਰ ਦਾ ਇਸਤੇਮਾਲ ਕਰਨਾ ਹੈ। ਸੰਗਤ ਜੀ, ਮੰਤਰ ਦੱਸਣ ਤੋਂ ਪਹਿਲਾਂ ਚਲੋ ਪੀਰ ਹੈਦਰ ਸ਼ੇਖ ਜੀ ਬਾਰੇ ਥੋੜ੍ਹਾ ਜਾਣ ਲਈਏ। ਪੀਰ ਹੈਦਰ ਸ਼ੇਖ ਜੀ ਬਹੁਤ ਕਰਨੀ ਵਾਲੇ ਬਲੀ ਪੀਰ ਹੋਏ ਨੇ। ਇਹਨਾਂ ਦੀ ਅਸਲ ਮਜ਼ਾਰ ਮਰੇਲਕੋਟਲੇ ਵਿੱਚ ਹੈ। ਇਹਨਾਂ ਦੇ ਦਰਬਾਰ ਦੀ ਚਾਰ ਦੀਵਾਰੀ ਭੂਤਾਂ ਅਤੇ ਜਿੰਨਾਂ ਨੇ ਇੱਕ ਰਾਤ ਵਿੱਚ ਆਪ ਬਣਾਈ ਸੀ। ਪੀਰ ਹੈਦਰ ਸ਼ੇਖ ਜੀ ਦੇ ਦਰਬਾਰ ਤੇ ਜਾਣ ਵਾਲਾ ਅੱਜ ਤੱਕ ਕੋਈ ਖਾਲੀ ਹੱਥ ਨਹੀਂ ਮੁੜਿਆ। ਜਿਸ ਦੀ ਨੀਅਤ ਵਿੱਚ ਖੋਟ ਹੋਵੇ ਜਾਂ ਜਿਸ ਨੂੰ ਮੰਗਣਾ ਨਾ ਆਉਂਦਾ ਹੋਵੇ, ਉਹ ਖਾਲੀ ਮੁੜ ਸਕਦਾ ਹੈ, ਨਹੀਂ ਤਾਂ ਪੀਰ ਹੈਦਰ ਸ਼ੇਖ ਜੀ ਦੇ ਦਰਬਾਰ ਤੇ ਜਾਣ ਵਾਲਾ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ। ਪੀਰ ਤੋਂ ਜਿਸ ਨੇ ਜੋ ਵੀ ਮੰਗਿਆ, ਪੀਰ ਨੇ ਉਸ ਦੀ ਝੋਲੀ ਪਾਇਆ ਹੈ। ਸੰਗਤ ਜੀ, ਅਸੀਂ ਹੁਣ ਤੁਹਾਨੂੰ ਪੀਰ ਹੈਦਰ ਸ਼ੇਖ ਜੀ ਦਾ ਉਹ ਕਲਮਾ ਦੱਸਣ ਜਾ ਰਹੇ ਹਾਂ। ਤੁਸੀਂ ਇਸ ਕਲਮੇ ਨੂੰ ਚੰਗੀ ਤਰ੍ਹਾਂ ਨੋਟ ਕਰ ਲੈਣਾ ਹੈ। ਇਹ ਕਲਮਾ ਤੁਹਾਡੀ ਫੋਨ ਦੀ ਸਕਰੀਨ ਤੇ ਵੀ ਦਿਖੇਗਾ, ਇਸ ਲਈ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਨੋਟ ਕਰ ਲੈਣਾ ਹੈ। ਸੰਗਤ ਜੀ, ਇਹ ਕਲਮਾ ਹੈ ਬਿਸਮਿੱਲਾ ਅਲ ਰਹਿਮਾਨ ਰਹੀਮ, ਅਲੀ ਮੌਲਾ ਅਲੀ ਬੰਦਗੀ, ਪੰਜ ਪੀਰਾਂ ਦਾ ਨੂਰ, ਅਲੀ ਅਲੀ ਦਾ ਨਾਰਾ ਲਾ ਕੇ ਆ ਜਾ ਮੇਰੇ ਹਜ਼ੂਰ। ਨਿਆਜ ਗੁਲਗੁਲੇ ਦੇਵਾਂ ਤੈਨੂੰ, ਦੇਵਾਂ ਭੰਗ ਪਿਆਲਾ, ਪੀਰਾਂ ਵਿੱਚੋਂ ਪੀਰ ਦੇਖਿਆ ਹੈਦਰ ਸ਼ੇਖ ਨਿਰਾਲਾ। ਮਾਈ ਮਸਾਣੀ ਬਾਬਾ ਭੈਰੋ ਵਸਦੇ ਪੰਜੇ ਪੀਰ, ਦਰਸ਼ਨ ਦੇ ਬਾਬਾ ਹੈਦਰ ਸ਼ੇਖ ਪੀਰ। ਚੱਲੇ ਮੰਤਰ ਪੂਰੋ ਵਾਚਾ, ਦੇਖੂ ਮੀਆਂ ਰਾਣਾ, ਹੈਦਰ ਸ਼ੇਖ ਤੇਰੇ ਮੰਤਰ ਕਾ ਤਮਾਸ਼ਾ। ਨਾ ਆਵੇਂ ਤਾਂ ਦੁਹਾਈ ਮੌਲਾ ਅਲੀ ਦੀ ਦੁਹਾਈ ਤੇਰੇ ਪੀਰ ਦੀ। ਸੋ ਸੰਗਤ ਜੀ, ਇਹ ਸੀ ਪੀਰ ਹੈਦਰ ਸ਼ੇਖ ਜੀ ਦਾ ਮੰਤਰ ਕਲਮਾ। ਇਸ ਮੰਤਰ ਨੂੰ ਸਵੇਰੇ ਸ਼ਾਮ ਇੱਕ ਸੌ ਇੱਕ ਮਣਕਿਆਂ ਵਾਲੀ ਮਾਲਾ ਲੈ ਕੇ ਇੱਕ ਮਾਲਾ ਸਵੇਰੇ ਤੇ ਇੱਕ ਮਾਲਾ ਸ਼ਾਮ ਨੂੰ ਕਰਨਾ ਹੈ। ਪੀਰ ਹੈਦਰ ਸ਼ੇਖ ਮਰੇਲਕੋਟਲੇ ਵਾਲੀ ਸਰਕਾਰ ਜ਼ਰੂਰ ਤੁਹਾਡੇ ਤੇ ਨਜ਼ਰੇ ਕਰਮ ਕਰਨਗੇ। ਸੰਗਤ ਜੀ, ਇਸ ਕਲਮੇ ਨੂੰ ਜਾਂ ਇਸ ਮੰਤਰ ਨੂੰ ਉਸੇ ਇਨਸਾਨ ਨੇ ਕਰਨਾ ਹੈ ਜਿਸ ਦੀ ਪੀਰ ਹੈਦਰ ਸ਼ੇਖ ਮਰੇਲਕੋਟਲੇ ਵਾਲੀ ਸਰਕਾਰ ਵਿੱਚ ਪੂਰਨ ਸ਼ਰਧਾ ਹੈ। ਜੋ ਮਨ ਵਿੱਚ ਵਹਿਮ ਰੱਖ ਕੇ ਜਾਂ ਸ਼ੰਕਾ ਰੱਖ ਕੇ ਇਹ ਮੰਤਰ ਪੜ੍ਹਨਾ ਚਾਹੁੰਦਾ ਹੈ, ਉਹ ਇਹ ਮੰਤਰ ਨਾ ਹੀ ਕਰੇ। ਜਿਸ ਨੂੰ ਪੂਰਨ ਵਿਸ਼ਵਾਸ ਹੈ ਪੀਰ ਹੈਦਰ ਸ਼ੇਖ ਜੀ ਮਰੇਲਕੋਟਲੇ ਵਾਲੇ ਵਿੱਚ, ਉਹੀ ਇਸ ਮੰਤਰ ਦਾ ਜਾਂ ਇਸ ਕਲਮੇ ਦਾ ਜਾਪ ਕਰੇ। ਸੋ ਸੰਗਤ ਜੀ, ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਜੇਕਰ ਤੁਹਾਡਾ ਕੋਈ ਵੀ ਪ੍ਰਸ਼ਨ ਜਾਂ ਸਵਾਲ ਹੈ ਤਾਂ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਸ ਵਿਸ਼ੇ ਤੇ ਵੀਡੀਓ ਜ਼ਰੂਰ ਬਣਾਈ ਜਾਵੇ। ਆਪ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਪੀਰ ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ ਦੀ।